ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਇੱਕ ਨਵੀਂ ਜੈਕਟ ਬਣਾਈ ਹੈ, ਜਿਸ ਦਾ ਡਿਜ਼ਾਈਨ ਮੈਂ ਆਪਣੇ ਸਾਰੇ ਫੈਮਿਲੀ ਮੈਂਬਰਾਂ ਨੂੰ ਭੇਜ ਰਹੀ ਹਾਂ। ਜਿਸ ਨੂੰ ਇਹ ਜੈਕਟ ਪਸੰਦ ਆਵੇ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਜਿਹੜੀ ਹੈ ਜੈਕਟ ਕਿਸ ਤਰ੍ਹਾਂ ਦੀ ਲੱਗੀ। ਇਹ ਫਰੰਟ ਸਾਈਡ ਹੈ, ਇਹ ਸਾਡੀ ਜੈਕਟ ਦੀ ਬੈਕ ਸਾਈਡ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਨਵੇਂ ਡਿਜ਼ਾਈਨ ਜਾਂ ਨਵੀਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।